ਖੜਿਆ ਚਾਚਾ।
ਹੈਂ, ਫੋਨ ਆ ਗਿਆ?
ਫੋਨ ਆ।
ਕਿਹਦਾ ਆ ਗਿਆ ਉਹ?
ਹਾਂ ਬੋਲ, ਕੀ ਕਹਿਣਾਗਾ?
ਲੱਭੀ ਓਏ, ਕੰਮ ਤਾਂ ਆਪਣਾ ਹੋ ਗਿਆ ਯਾਰ, ਕਾਕਾ ਮਸਲਾ ਅੜ ਗਿਆ।
ਕੀ ਮਸਲਾ ਅੜਾਤਾ ਹੁਣ ਸੱਜਰਿਆ?
ਸਕੂਟਰੀ ਚੱਕ ਲਿਆ ਮੈਂ, ਬੰਦੇ ਮੰਗਲ ਪੈ ਗਏ ਸੀ ਉਹਨਾਂ ਦੇ ਯਾਰ, ਪਤਾ ਲੱਗ ਗਿਆ।
ਹੁਣ ਫਿਰ ਮੈਂ ਕੀ ਕਰਾਂ?
ਫਿਰ ਤੂੰ ਐਂ ਕਰ, ਤੂੰ ਆ ਜਾ ਕਿਸੇ ਲੋਟ ਯਾਰ।
ਕੀ ਹੋ ਗਿਆ ਓਏ?
ਚਾਚਾ ਮਸਲੀ ਵਾਲਾ ਭੈੜਾ ਹੋ ਗਿਆ।
ਕੀ ਹੋ ਗਿਆ? ਅੱਛਾ ਯਾਰ।
ਚੱਲਣਾ ਪਊ ਹੁਣ ਤਾਂ। ਆ ਜਾ, ਆ ਜਾ ਕਰਾਂ।
ਚੱਲ ਚੱਲ ਚੱਲ।
ਐ ਚਾਚਾ, ਮੈਂ ਤੈਨੂੰ ਬੰਦਿਆਂ ਨੂੰ ਮਿਲਾਉਣਾ, ਆਪਾਂ ਫਿਰ ਛੇਤੀ ਛੇਤੀ ਕੰਮ ਨਿਬੇੜਨਾ।
ਕਿਤੇ
ਹੋਰ ਲਾਡੀ?
ਹੋਰ ਠੀਕ ਹੈ, ਵਧੀਆ ਜੀ।
ਕੀ ਹਾਲ ਚਾਲ ਹੈ?
ਵਧੀਆ।
ਹੋਰ ਮੁੰਡੇ,
ਹੋਰ ਸ਼ੇਰਾ, ਕੀ ਹਾਲਤ ਤੇ?
ਠੀਕ ਹੈ ਜੀ। ਹੁਣ ਬਾਬਾ।
ਇਹ ਬਾਬਾ ਆਪਣਾ ਚਾਚਾ। ਚਾਚਾ ਬੈਠ, ਤੂੰ ਇੱਧਰ ਬੈਠ ਪਹਿਲਾਂ ਬੈਠ ਚਾਚਾ।
ਅੱਛਾ, ਬੈਠੋ ਜੀ, ਬੈਠੋ ਜੀ।
ਮੈਂ ਤੈਨੂੰ ਐਂ ਕਹਿਣਾ ਹੈਗਾ ਵੀ ਉੱਠੀ ਕਰ ਥੋੜਾ ਨਾ ਖੜ ਜਾ ਦੋ ਮਿੰਟ। ਆ ਫੜੀ ਚਾਚਾ ਹਥਿਆਰ ਫੜੇ ਇਹਨਾਂ ਧਾਰ ਵਾਲੀ ਬੜੀ ਇੱਥੋਂ ਫੜ ਯਾਰ, ਕੋਲ ਫੜ ਇੱਥੋਂ।
ਇੱਥੋਂ?
ਹਾਂ, ਇੱਥੋਂ ਫੜ ਕੇ ਚਾਚਾ ਆਪਣਾ ਬੜਾ ਖਤਰਨਾਕ ਫੜਦਾ, ਮੈਨੂੰ ਕੁਰਸੀ ਧਰ ਲੈਂਦੀ ਇੱਧਰ ਆ।
ਫੜ ਲੈਣੇ।
ਮੈਂ ਤੈਨੂੰ ਦੱਸ, ਮੇਰੀ ਗੱਲ ਸੁਣ ਲਾਡੀ, ਗੱਲ ਐ ਵੀ ਆਪਣਾ ਯਾਰ ਦੋਸਤ ਸੀਗਾ, ਕਿਸੇ ਦੀ ਸਕੂਟਰੀ ਲੈ ਗਿਆ ਸੀ ਚੱਕ ਕੇ।
ਅੱਛਾ।
ਠੀਕ ਹੈ, ਤੇ ਤੇ ਉਹ ਸਕੂਟਰੀ ਕਿਸੇ ਲੋਟ ਜਲਦ ਤੋਂ ਜਲਦ ਆਪਾਂ ਟਪਾਉਣੀ ਹੈਗੀ ਕਾਲੇ ਬਾਜ਼ਾਰ 'ਚ, ਠੀਕ ਹੈ?
ਅੱਛਾ, ਠੀਕ ਹੈ।
ਤੂੰ ਹੁਣ ਮੇਰਾ ਹੱਲ ਕਰ ਦੇ, ਕਿਉਂ ਬੰਦਾ ਫਸਿਆ ਬੈਠਾ, ਉਹਦੇ ਪਿੱਛੇ ਬੰਦੇ ਬਹਿ ਰਹੇ ਨੇ।
ਕਰ ਲੈਣੇ ਆ ਹੱਲ, ਲਾਈ ਫੋਨ ਫੋਨ
ਉਹ ਯਾਰ, ਪੈਸਿਆਂ ਦਾ ਬੜਾ ਚੱਕਰ ਆ, ਪੈਸੇ ਪੂਸੇ।
ਪੈਸਿਆਂ ਦਾ ਵੀ ਬਹੁਤ ਵੱਡਾ ਚੱਕਰ ਹੈਗਾ, ਅਸੀਂ ਮਸਾਂ ਕੇਸ ਚੱਕਦੇ ਆ ਯਾਰ, ਸਾਡੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਹੈਗਾ।
ਆਹੋ ਯਾਰ।
ਹੈਲੋ, ਕੀ ਹਾਲ ਆ ਬਈ? ਉਹ ਆਪਣੇ ਕੋਲ ਇੱਕ ਸਕੂਟਰੀ ਆਈ ਸੀਗੀ ਤੇ ਉਹ ਟਪਾਉਣੀ ਆਪਾਂ ਛੇਤੀ ਕਰੇ। ਹਾਂ, ਰਾਪਰ ਭੇਜ ਦਈਏ ਬੰਦਾ? ਠੀਕ ਹੈ, ਰਾਪਰ ਭੇਜ ਦੋ ਬੰਦਾ ਸਕੂਟਰੀ ਵਾਲਾ।
ਰਾਹ ਪਰ ਅਸੀਂ ਲੈ ਜਾਂਦੇ ਹਾਂ, ਠੀਕ ਹੈ?
ਠੀਕ ਹੈ।
ਠੀਕ ਹੈ, ਬੰਦਾ ਕਿਹੜਾ ਮਿਲੂ ਉੱਥੇ ਫਿਰ?
ਠੀਕ ਆ ਬਈ।
ਰਾਮ?
ਹਾਂ ਹਾਂ ਹਾਂ, ਰਾਮ।
ਠੀਕ ਹੈ, ਠੀਕ ਹੈ, ਠੀਕ ਹੈ।
ਕਮਿਸ਼ਨ ਰੱਖਿਓ ਸਾਡਾ ਵਿੱਚ।
ਕੋਈ ਨਾ, ਕਮਿਸ਼ਨ ਤੁਹਾਡਾ ਪੱਕਾ ਯਾਰ, ਠੀਕ ਹੈ?
ਠੀਕ ਹੈ, ਓਕੇ, ਠੀਕ ਹੈ, ਦੱਸ
ਓਕੇ ਸਰ, ਧੰਨਵਾਦ। ਕੋਈ ਨਾ, ਕੋਈ ਨਾ, ਇਹ ਲੈਣਾ। ਜਾਓ ਚਾਚਾ ਆਪਣਾ ਆ ਜਾ ਚਾਚਾ। ਚਾਚਾ ਮੈਂ ਸਕੂਟਰੀ ਉਹੀ ਤਾਂ ਨਹੀਂ ਹੈਗੀ ਖੜ ਜਾ।
ਉਹੀ ਆ।
ਉਹੀ ਤੇ ਮੈਂ ਤੈਨੂੰ ਕਿਵੇਂ ਪਤਾ ਚਾਚਾ ਉਹੀ ਖੜ ਜਾ, ਮੈਂ ਫੋਨ ਕਰਕੇ ਪੁੱਛਦਾ ਬੰਦੇ ਨੂੰ।
ਉਹ ਉਹ ਛੱਡ ਕੇ ਗਿਆ ਹੋਊਗਾ।
ਹੈਲੋ, ਹਾਂ ਓਏ, ਸਕੂਟਰੀ ਕਿੱਥੇ ਖੜਾ ਗਿਆ ਓਏ?
ਸਕੂਟਰੀ ਘੈਂਟ ਆ ਨਾ ਉਹ।
ਕਾਲੀ ਜੀ ਸਾਡੇ ਮੂਹਰੇ ਖੜਾਈ ਸੀ ਭੈਣ ਦਾ ਯਾਰ, ਥੋੜਾ ਅੱਗੇ ਹੋ ਜਾਂਦਾ, ਆਪਾਂ ਬੰਦਿਆਂ ਨੂੰ ਫੜਾ ਦਿੰਦੇ ਓਏ।
ਇਹ ਸੀਟੀ ਬਾਈ ਬੈਠਾ ਉਹ।
ਤੇ ਅਸੀਂ ਬੰਦਿਆਂ ਕੋਲ ਤਾਂ ਆਏ ਆਂਗੇ ਹੋਰ ਲੈ। ਕੋਈ ਨਾ, ਬਸ ਤੂੰ ਠੀਕ ਆ, ਚਿੰਤਾ ਨਾ ਕਰ, ਤੂੰ ਘਰੇ ਜਾ। ਭਾਗ ਵੀ ਗਿਆ ਭੈਣ ਦਾ ਯਾਰ ਉਹ ਭਾਇਆ ਡਰਪੋਕ ਬੰਦਾ, ਤੂੰ ਪਹਿਲਾਂ ਹੀ ਭੱਜ ਗਿਆ ਓਏ। ਵਾਹ ਓਏ ਤੇਰੇ। ਕੋਈ ਨਾ ਚਾਚੀ, ਟਪਾ ਦਿੰਨੇ ਯਾਰ, ਚਿੰਤਾ ਨਾ ਕਰ, ਕੋਈ ਨਾ ਟਪਾ ਦਿੰਨੇ ਇਹ ਅਸੀਂ ਬੰਦੇ ਸਾਥੀ ਲੈ ਲਾਂਗੇ, ਬਸ ਉਹਨਾਂ ਨੂੰ ਕਹਿ ਦਾਂਗੇ।
ਇੰਨੇ ਦਾ ਕੋਈ ਹੋਰ ਕੋਈ ਨਹੀਂ ਦੇਊਗਾ।
ਠੀਕ ਹੈ, ਠੀਕ ਹੈ।
ਹੂੰ।
ਚਾਚਾ ਉਹ ਬੰਦਿਆਂ ਨੂੰ ਮੈਂ ਕਰ ਦਿੰਦਾ ਫੋਨ ਤੇ ਆ ਜਾ ਆਪਾਂ ਚੱਲੀਏ ਫਿਰ।
ਹੂੰ। ਹੂੰ। ਉਹਦੇ ਬੰਦੇ ਦਾ ਆਟਾ ਰਹਿੰਦੇ।
ਜਾਂ ਮੈਂ ਫੋਨ ਕਰ ਦਿੰਦਾ ਫਿਰ ਉਹਨਾਂ ਨੂੰ।
ਉਹ ਫੋਨ ਕਰਦੇ ਉਹਦੇ ਖੜੇ ਆ ਸਕੂਟਰ ਪਕੜ।
ਸਕੂਟਰੀ ਆਏ ਨਹੀਂ ਪਤਾ ਕਿਸੇ ਬੰਦੇ ਨੂੰ ਪਤਾ ਲੱਗ ਜਾ, ਆਪਾਂ ਥੋੜਾ ਸਾਈਡ ਤੇ ਹੋ ਇੱਧਰ।
ਲੈ ਜਾਓ ਓਏ, ਆ ਟਪਾ ਦੋ, ਮੈਂ ਬਾਹਰ ਖੜੀ ਹੈਗੀ ਥੋੜੀ ਜਿਹੀ। ਹਾਂ, ਇੱਥੋਂ ਚੱਕ ਕੇ ਲੈ ਜਾਓ, ਠੀਕ ਹੈ? ਚੰਗਾ, ਮੈਂ ਚਾਚਾ ਜਾਂਦੇ ਅਸੀਂ। ਠੀਕ ਹੈ, ਠੀਕ ਹੈ, ਆ ਜਾ ਚਾਚਾ।
ਡਾਕਟਰਾ, ਘਰ ਕੁਛ ਸਕੂਟਰੀ ਦਾ ਯਾਰ, ਸਾਰੇ ਕਿਤੇ ਸਕੂਟਰੀ ਚੱਕੀ ਗਈ ਆਪਣੀ, ਸਾਰੇ ਕਿਤੇ ਲੱਭ ਲਈ, ਕੁਛ ਮਿਲਿਆ ਨਹੀਂ ਗਾ ਕੁਛ।
ਕੀ ਹੋ ਗਿਆ? ਅੱਛਾ, ਕਿੰਨਾ ਟਾਈਮ ਹੋ ਗਿਆ?
ਟਾਈਮ ਤੇ ਸਵੇਰ ਦੀ ਚੱਕੀ ਆ।
ਓ ਯਾਰ, ਸਾਲਿਆਂ ਨੇ ਕਿਤੇ ਨਾ ਕਾਲੇ ਬਾਜ਼ਾਰ 'ਚ ਨਾ ਵੇਚਤੀ ਹੋਵੇ।
ਉਹ ਕੀ ਸਿਸਟਮ ਆ?
ਇਹ ਕਾਲਾ ਬਾਜ਼ਾਰ ਨਾ ਸਿਸਟਮ ਇੱਥੋਂ ਦਾ, ਜਿਵੇਂ ਕਈ ਵਾਰ ਨਾ ਇਹ ਨਸ਼ੇੜੀ ਪੱਤੇ ਹੋਰ ਹੋ ਗਏ, ਚੱਕ ਲੈਂਦੇ ਆ ਸਕੂਟਰੀਆਂ, ਕੋਈ ਜ- ਮਸ਼ੀਨੀ ਚੱਕ ਲਈ, ਚੱਕ ਕੇ ਉੱਥੇ ਵੇਚ ਦਿੰਦੇ ਆ।
ਹੂੰ ਹਾਂ,
ਉੱਥੇ ਨਾ ਤਾਂ ਕੋਈ ਆਰਸੀ ਪੁੱਛਦਾ, ਕੁਝ ਨਹੀਂ ਪੁੱਛਦਾ, ਖੋਲ ਕੇ ਅੱਗੇ ਵੇਚ ਦਿੰਦੇ ਆ।
ਨਹੀਂ ਫਿਰ ਉੱਥੇ ਕਿਵੇਂ ਹੁਣ ਪਤਾ ਫਿਰ ਕਰਦੇ ਕਿਸੇ ਨੂੰ ਫੋਨ, ਤੂੰ ਪਤਾ ਤਾਂ ਕਰ ਲੈ, ਜਦੇ ਉਦੋਂ ਕਦੇ ਉਹ ਕਰ ਦੇਣਾ।
ਉਹ ਮੈਂ ਜਾਣਦਾ ਬੰਦੇ ਨੂੰ। ਲੈ ਕਿੱਡੀ ਗੱਲ ਹੈ, ਮੈਂ ਹੁਣੇ ਕਰਦਾ ਫੋਨ। ਹੈਲੋ ਸ਼ਿੰਦੇ, ਆ ਯਾਰ ਇੱਕ ਨਾ ਆਪਣੇ ਪਿੰਡ ਦੇ ਬੰਦੇ ਦੀ ਸਕੂਟਰੀ ਚੱਕੀ ਗਈ, ਦੇਖ ਲੈ, ਇਹ ਤੋਂ ਪਤਾ ਕਰ ਲੈ, ਕੋਈ ਤੇਰੇ ਕੋਲੇ ਤਾਂ ਨਹੀਂ ਆਇਆ ਬੰਦਾ ਵੇਚਣ। ਅੱਛਾ ਚੱਲ ਮੈਂ, ਅੱਛਾ ਨੰਬਰ ਕੋਈ ਨਾ, ਮੈਂ ਸਕੂਟਰੀ ਦਾ ਤੈਨੂੰ ਦੱਸ ਦੂੰਗਾ। ਚੱਲ ਤੈਨੂੰ ਮੈਂ ਫੋਟੋ ਭੇਜ ਦੂੰਗਾ। ਅੱਛਾ ਚੱਲ ਠੀਕ ਹੈ, ਕੋਈ ਨਾ, ਓਕੇ।
ਚਲਾ ਦੀ ਜ਼ਰੂਰੀ ਪਹਿਲਾਂ। ਚੱਲ ਫਿਰ ਹੁਣ ਕਦੋਂ ਚੱਲ ਗਏ?
ਚੱਲ ਆ ਜਾ, ਮੈਂ ਤੈਨੂੰ ਲੈ ਕੇ ਚੱਲਦਾ ਹੈਂ। ਆ ਜਾ, ਆ ਜਾ, ਲੈ ਕੇ ਚੱਲਦਾ, ਆ ਜਾ, ਆ ਜਾ ਆ ਜਾ ਆ ਜਾ ਆ ਜਾ।
ਚੱਲ ਗਏ ਫਿਰ ਹੁਣ ਫਿਰ ਆਪਾਂ ਗੇੜਾ ਕੱਢ ਕੇ ਆਈਏ। ਲੈ ਵੀ ਡਾਕਟਰ, ਸਕੂਟਰੀ ਤਾਂ ਉਹ ਖੜੀ ਹੈਗੀ ਆਪਣੀ, ਮਾੜੇ ਦੇਖ ਕਰ ਇਹਨੂੰ ਕਿਹਦਾ ਲੈ ਕੇ ਆਇਆ ਹੋਇਆ ਇੱਥੇ ਨੂੰ।
ਹਾਂ ਯਾਰ, ਦੇਖ ਕੇ ਆਉਣੇ।
ਲੈ ਬੰਦਾ ਤਾਂ ਕੋਈ ਸਾਤਰਾ ਦੇਖ ਲੈ, ਬੇਰੀਆਂ ਦੇ ਪਿਛਲੇ ਪਾਸੇ ਖੜਾ ਗਿਆ।
ਹਾਂ, ਚਾਬੀ ਵੀ ਹੈ ਨੀ ਗੀ ਯਾਰ, ਮੰਨਾ ਦਾ ਲੌਕ ਹੈ,
ਚੱਲ ਫਿਰ ਕੱਢ ਲੋਕ ਆ, ਐ ਨੀ ਰੁੜਨੀ ਫਿਰ ਇਹ ਚੱਕ ਕੇ।
ਇਹਨੂੰ ਚੱਕ ਨਾ ਲੈ ਚੱਲੀਏ।
ਤੇ ਮੈਂ ਤਾਂ ਕਹਿੰਦਾ ਐ ਕਰ, ਮਲਕੀਤ ਨੂੰ ਕਰ ਫੋਨ ਤੇ ਕਿਸੇ ਦਾ ਤਿੰਨ ਟਾਇਰਾਂ ਵਾਲਾ ਰੇੜਾ ਲੈ ਕੇ ਆਵੇ, ਉਹਦੇ ਧਰ ਕੇ ਲੈ ਜਾਂਗੇ।
ਹੋਰ
ਤਾਂ ਲੋਕ ਐ ਤਾਂ ਕਿੱਡੀ ਕੁ ਦੂਰ ਚੱਕਾਂਗੇ ਇਹਨੂੰ।
ਚੋਰ ਚਾਬੀ ਨਾਲ ਹੀ ਲੈ ਗਿਆ।
ਚੱਲ ਫਿਰ ਇਹਨੂੰ ਮਲਕੀਤ ਨੂੰ ਆਪਾਂ ਕਰ ਦਿੰਨੇ ਆ ਕਾਲ ਵੀ ਇਹਨੂੰ ਲੈ ਜਾ।
ਹਾਂ, ਟੁੱਟੀ ਭੱਜੀ ਤਾਂ ਨਹੀਂ ਹੈਗੀ, ਉਵੇਂ ਹੀ ਲਿਆ।
ਹਾਂ ਠੀਕ ਖੜੀ ਆ। ਹਾਂਜੀ ਮਲਕੀਤ, ਉਹ ਸਕੂਟਰੀ ਮਿਲ ਗਈ, ਇੱਥੇ ਖੜੀ ਆ ਬੰਨੇ ਤੇ, ਬੇਰੀਆਂ ਦੇ ਪਿੱਛੇ ਖੜਾ ਗਿਆ ਕੋਈ। ਨਹੀਂ ਆਉਂਦੀ ਨਹੀਂ ਇਹ, ਇਹਨੂੰ ਲੋਕ ਲੱਗਿਆ, ਨਹੀਂ ਤਾਂ ਰੋਡ ਲਿਆਉਂਦੇ ਅਸੀਂ ਦੋ ਜਣੇ ਸੀਗੇ। ਇਹ ਨਹੀਂ ਆਉਣੀ ਇੱਥੋਂ ਹੁਣ। ਇਹਦਾ ਤੂੰ ਐਂ ਕਰ, ਇੱਥੋਂ ਕਿਸੇ ਦਾ ਨਾ ਤਿੰਨ ਟਾਇਰਾਂ ਵਾਲਾ ਸਾਈਕਲ ਜਾਂ ਹੁੰਦਾ ਉਹ ਲਿਆ ਤੇ ਉਹਦੇ ਚੱਕ ਕੇ ਲੈ ਜਾਂਗੇ, ਨਹੀਂ ਟਰੈਕਟਰ ਲਿਆ ਧਰ ਲਾਂਗੇ ਵਿੱਚ। ਆ ਜਾ ਫਿਰ, ਇੱਥੇ ਬੰਨੇ ਤੇ ਜਮਾ ਬੇਰੀਆਂ ਦੇ ਪਿੱਛੇ ਖੜੀ ਹੈਗੀ। ਨਾ ਠੀਕ ਆ, ਸਹੀ ਸਲਾਮਤ ਆ ਸਾਰਾ ਕੁਛ। ਆ ਜਾ ਆ ਜਾ। ਲੈ ਡਾਕਟਰ ਆ ਗਿਆ ਤੇ ਇਹਨੂੰ ਲੈ ਜਾਂਗੇ ਆਪਾਂ ਚੱਕ।
ਚਾਚਾ,
ਹਾਂ ਸਰ।
ਜਿਹੜੀ ਸਕੂਟਰੀ ਸੀਗੀ ਜਦੋਂ ਆਪਾਂ ਉਹ ਵੇਚਤੀ, ਮਤਲਬ ਵੇਚ ਹੀ ਦਿੱਤੀ, ਲਗਭਗ ਆਪਾਂ ਵੇਚਤੀ, ਤੇ ਉਹਦੇ ਵਿੱਚੋਂ ਕਿੰਨੇ ਕੁ ਰੁਪਏ ਆ ਜਾਣਗੇ ਤੇਰੇ ਹਿਸਾਬ ਨਾਲ?
ਹਾਂ। ਹਾਂ, ਵੇਚੀ ਆ। ਹਾਂ, ਵੇਚਤੀ। ਮੇਰੇ ਹਿਸਾਬ ਨਾਲ ਤਾਂ ਪੈਸੇ ਤਾਂ ਵਾਹਵਾ ਹੋਣੇ ਚਾਹੀਦੇ, ਕਿਉਂਕਿ ਨਾਲੋਂ ਨਵੀਂ ਲੈਂਦੇ ਨਾ ਆਪਾਂ।
ਉਹ ਬੈਟਰੀ ਵਾਲੀ ਹੈ।
ਹਾਂ, ਬੈਟਰੀ ਵਾਲੀ ਹੈ।
ਹਾਂ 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 ਹਾਂ,
ਇਹ ਨੰਬਰ ਨੰਬਰ ਹੁੰਦਾ ਹੈ ਨਾ, ਘੱਟੋ ਘੱਟ ਨਾ ਨਹੀਂ ਬੜੇ ਚਾਲੀ ਪੰਤਾਲੀ ਹਜ਼ਾਰ ਦੀ ਮਿਲਦੀ ਹੈ ਨਵੀਂ।
ਠੀਕ ਹੈ। ਉਹ ਬੱਸ ਕਰਿਆ ਕਰ ਚਾਚਾ, ਭੈਣ ਤੇਰਾ ਬਲੈਕ ਮਾਰਕੀਟ ਜਾਂ ਇੰਨਾ ਨਹੀਂ ਪਾਉਂਦਾ, ਇੰਨੇ ਚਲੋ ਨਵੀਂ ਆ ਜਾਂਦੀ ਹੁੰਦੀ ਆ ਯਾਰ, ਮਰੀ ਜਾਂ ਨਵੀਂ ਤੋਂ।
ਅੱਧ ਅੱਧ ਤਾਂ ਦੇਣਗੇ ਫਿਰ।
ਅੱਧ, ਹਾਂ ਅੱਧ ਤਾਂ ਦੇ ਦੇਣਗੇ, ਵੀਹ ਵੀਹ ਤੋਂ ਪੱਚੀ ਹਜ਼ਾਰ ਦੇ ਦੇਣਗੇ।
ਅੱਧ ਦੇ ਦੇਣਗੇ। ਹਾਂ, ਵੀਹ ਤੋਂ ਪੱਚੀ ਹਜ਼ਾਰ ਰੁਪਏ।
ਤੇ ਚਾਚਾ ਵੀਹ ਪੱਚੀ ਹਜ਼ਾਰ ਤਾਂ ਵਾਧੂ ਆਪਣੇ ਵਾਸਤੇ, ਆਪਾਂ ਤਾਂ ਖੁੱਲਾ ਖਾਣਾ ਵੀ ਖਾ ਸਕਦੇ ਹਾਂ।
ਆਪਾਂ ਤਾਂ ਨਜ਼ਾਰੇ ਲਵਾਂਗੇ ਸ਼ਰਾ, ਨਜ਼ਾਰੇ।
ਹਾਂ, ਨਜ਼ਾਰੇ ਹੋ ਜਾਣਗੇ ਆਪਣੇ। ਉਹ ਚਾਚਾ ਇੱਕ ਗੱਲ ਹੈ, ਤੂੰ ਮੂੰਹ ਜਿਹਾ ਕਦੋਂ ਢੱਕੀ ਬੈਠਾ?
ਹੂੰ। ਓਏ ਮੈਂ ਨਾ ਪੁਲਿਸ ਚੋਂ ਮੈਂ ਢਕੀ ਬੈਠਾ, ਭੈਣ ਦੀ ਦਾਦੀ ਕਰਕੇ ਪੁਲਿਸ ਪੈ।
ਚਾਚਾ ਇੱਧਰ ਕੌਣ ਆਉਂਦੀ? ਉਹ ਨਹੀਂ ਆਉਂਦੀ, ਉਹ ਡਰੀ ਜਾਂਦਾ ਚਾਚਾ ਉਹੀ ਯਾਰ ਬਿਨਾਂ ਗੱਲ ਤੋਂ।
ਉਹ ਡਰ ਤਾਂ ਲੱਗਦਾ, ਤਾਂ ਹੀ ਤਾਂ ਮੂੰਹ ਐ ਰੱਖਿਆ ਮੈਂ।
ਲੋਕੇ ਲੋਕੇ ਰਹਿ, ਲੋਕੇ ਰਹਿ, ਬਸ ਠੀਕ ਹੈ ਠੀਕ ਹੈ ਠੀਕ ਹੈ, ਲੋਕੇ ਰਹਿ ਲੋਕੇ ਰਹਿ, ਕੋਈ ਗੱਲ ਨਹੀਂ।
ਹੋਰ।
ਚਾਚਾ ਤੈਨੂੰ ਆਏ ਨਹੀਂ ਪਤਾ ਭੈਣ ਤੇਰਾ ਤੇਰੇ ਨਾਲੋਂ ਵੱਡਾ ਵੈਲੀ ਤਾਂ ਮੈਂ ਆ। ਉਹ ਨਹੀਂ ਮਤਲਬ ਪੁਲਿਸ ਵਾਲੇ ਮੈਨੂੰ ਵੱਧ ਭਾਲਦੇ ਨੇ, ਤੈਨੂੰ ਥੋੜੀ ਭਾਲਦੇ ਨੇ।
ਤੂੰ ਆ ਗਾਹਾਂ ਵੱਡਾ। ਉਹ ਤੈਨੂੰ ਕਿੱਥੇ ਭਾਲਿਆ, ਤੈਨੂੰ ਤਾਂ ਪਿੰਡ ਦਾ ਬੰਦਾ ਨਹੀਂ ਭਾਲਿਆ ਗਾ।
ਚੱਲ ਚੰਗਾ ਚਾਚਾ, ਲੁੱਕ ਕੇ ਰਹਿ ਤੂੰ। ਭੈਣ ਤੇਰਾ ਮੋਟਰਸਾਈਕਲ ਜੇ ਵਾਲੇ ਆਈ ਜਾਂਦੇ ਨੇ ਭੈਣ ਦੇ ਯਾਰ।
ਹਾਂ ਤੇ ਬਾਹਲੇ ਯਾਰ, ਸਾਰਾ ਬਾਹਲੇ ਜਾਂਦੇ ਤਾਂ ਕੀ ਚੱਕਰ ਨਹੀਂ, ਕੀ ਚੱਕਰ ਹੈ।
ਇਹ ਸੜਕ ਚੱਲਦੀ ਆ ਨਾ, ਇਹ Tandian ਵਾਲੀ ਬੜੀ ਚੱਲਣ ਲੱਗ ਗਈ ਹਨਾ ਸੜਕ। ਚਾਚਾ ਮੈਨੂੰ ਲੱਗਦਾ ਫੋਨ ਆਈ ਜਾਂਦਾ, ਖੜ ਜਾ ਦੋ ਮਿੰਟ ਖੜੀ।
ਬਾਹਰ ਬੂਰ ਤਾਂ ਗੱਲ ਕਰੇ ਦੀ।
ਬਾਜ ਨਹੀਂ ਆਉਂਦੀ ਹੁੰਦੀ ਇਹਦੇ ਵਿੱਚ, ਸਾਇਲੈਂਟ ਹੁੰਦੇ ਆ ਇਹ। ਬੈ- ਜਿਹੜੇ ਗੈਂਗਸਟਰ ਬੰਦੇ ਹੁੰਦੇ ਨੇ ਉਹਨਾਂ ਦੇ ਫੋਨ ਸਾਇਲੈਂਟ ਹੁੰਦੇ ਆ, ਕਿਸੇ ਨੂੰ ਪਤਾ ਨਾ ਲੱਗ ਜੇ ਆਸੇ ਪਾਸੇ।
ਮੈਂ ਕਿਹਾ ਮੈਥੋਂ ਪਤਾ ਸੀ
ਤੇ ਖੜ ਜਾ, ਮੈਨੂੰ ਫੋਨ ਚੱਕ ਲੈਣ ਦੇ, ਖੜ ਜਾ ਖੜ ਜਾ। ਹੈਲੋ, ਹਾਂ ਲਾਡੀ ਬਾਈ, ਸਕੂਲ ਬਾਹਰ ਜੀ ਖੜੀ ਹੈ ਬਸ। ਹਾਂ ਹਾਂ ਹਾਂ, ਕੀ? ਉਹ ਭਰਾਵਾ ਤੈਨੂੰ ਫੋਨ ਕਰਿਆ ਤਾਂ ਸੀਗਾ ਵੀ ਬਾਹਰੋਂ ਚੱਕ ਲੈ ਯਾਰ। ਲੈ ਤੈਨੂੰ ਆਖਿਆ ਤਾਂ ਸੀਗਾ ਮੈਂ ਕਿਹਾ ਬਾਹਰੋਂ ਚੱਕ ਲਾ ਸਕੂਟਰੀ, ਹੁਣ ਸਾਨੂੰ ਕੀ ਪਤਾ ਯਾਰ ਕਿੱਧਰ ਗਈ। ਲੈ ਬਈ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਹੁਣ ਤੁ- ਤੁਸੀਂ ਕਾਲੇ ਬਾਜ਼ਾਰ ਵਾਲੇ, ਚੱਲ ਮੈਨੂੰ ਫੇਰ ਵੀ ਤੇਰੇ ਤੇ ਭਰੋਸਾ ਹੈਗਾ ਹੈਗਾ, ਪਰ ਮੈਨੂੰ ਪਤਾ ਤੁਸੀਂ ਕਾਲੇ ਬਾਜ਼ਾਰ ਵਾਲੇ ਬੰਦੇ ਹੋਵੋਗੇ ਵੀ ਕਈ ਵਾਰੀ ਕੋਈ ਹੋਰ ਨਾ ਤੇਰਾ ਕੋਈ ਲਿਹਾਜ਼ ਵਾਲਾ ਬੰਦਾ ਨਾ ਹੋਰ ਦੂਜਾ ਬੰਦਾ ਨਾ ਲੈ ਗਿਆ ਹੋਵੇ, ਚੱਕ ਕੇ ਲਪੇਟ ਲਈ ਹੋਵੇ, ਵੀ ਅਣਜਾਣ ਚੀਜ਼ ਖੜੀ ਹੈਗੀ। ਬਈ ਮੇਰੀ ਗੱਲ ਸੁਣ ਲਾ, ਸਕੂਟਰੀ ਤੇਰੇ ਬਾਹਰ ਕੇ ਖੜੀ ਸੀਗੀ ਤੇ ਤੂੰ, ਮੈਂ ਤੈਨੂੰ ਫੋਨ ਕਰਿਆ ਸੀ, ਮੈਂ ਕਿਹਾ ਲੈ ਜਾ ਹੁਣੀ। ਉਹ ਤੇ ਹੁਣ ਮੈਂ- ਸਾਡੀ ਕੀ ਗਲਤੀ, ਤੂੰ ਲੇਟ ਹੋ ਗਿਆ ਯਾਰ। ਬਈ ਸਾਨੂੰ ਤਾਂ ਸਾਡਾ ਨਾ ਕਿੰਨੇ ਮੰਗੀਏ, ਕਿੰਨੇ ਮੰਗੀਏ?
ਪੱਚੀ ਹਜ਼ਾਰ ਤਾਂ ਮੰਗ ਲਾ।
ਪੱਚੀ ਹਜ਼ਾਰ ਚਾਹੀਦਾ ਸਾਨੂੰ ਤਾਂ ਸਾਡਾ, ਠੀਕ ਹੈ। ਸਕੂਟਰੀ ਯਾਰ ਪੱਚੀ ਹਜ਼ਾਰ ਦੀ ਤਾਂ ਸੀਗੀ, ਠੀਕ ਹੈ ਨਾ, ਉਹ ਤਾਂ ਤੀਹ ਹਜ਼ਾਰ ਦੀ, ਚੱਲ ਤੈਨੂੰ ਫੇਰ ਵੀ ਪੰਜ ਹਜ਼ਾਰ ਘਟਾਤਾ, ਪੱਚੀ ਹਜ਼ਾਰ ਦੀ ਹੈਗੀ ਹੈ ਸਕੂਟਰੀ, ਠੀਕ ਹੈ। ਉਹ ਸਾਨੂੰ ਪੱਚੀ ਹਜ਼ਾਰ ਚਾਹੀਦਾ, ਤੈਨੂੰ ਅਕਾਊਂਟ ਨੰਬਰ ਭੇਜ ਦਾਂਗੇ ਕਿਸੇ ਬੰਦੇ ਦਾ, ਠੀਕ ਹੈ, ਉਹਦੇ ਚਾਹੀਦਾ।
ਮੇਰਾ ਭੇਜ ਮੇਰਾ।
ਹਾਂ ਹਾਂ, ਬੰਦੇ ਦਾ ਭੇਜਾਂਗੇ ਤੈਨੂੰ, ਬਸ ਤੂੰ ਉਹਦੇ ਵਿੱਚ ਪਾਉਣੀ ਹੀ ਪਾਉਣਾ, ਨਹੀਂ ਦੇਖ ਲਾ ਅਸੀਂ ਤੈਨੂੰ ਪਤਾ ਨਾਲੇ ਅਸੀਂ ਕਹਿੰਦੇ ਕਹੋਗੇ ਬੈਲੀਆਂਗੇ, ਚਾਚਾ ਮੇਰੇ ਨਾਲ ਆ। ਅਸੀਂ ਤੈਨੂੰ ਪਤਾ ਕੱਲ ਪਰਸੋਂ ਮੰਗਾਇਆ ਇੱਕ ਬੰਦੂਖਾਂ ਦਾ ਟਰੱਕ, ਤੁਹਾਡੇ ਸਾਰੇ ਕਾਲੇ ਬਾਜ਼ਾਰਾਂ ਨੂੰ ਚੱਕ ਦਾਂਗੇ ਅਸੀਂ, ਠੀਕ ਹੈ। ਓਏ ਐਡੀ ਕੋਈ ਗੱਲ ਨਹੀਂ ਯਾਰ, ਮੈਂ ਤੈਨੂੰ ਦੱਸਤੀ ਗੱਲ ਵੀ ਸਾਨੂੰ ਸਾਡੇ ਪੱਚੀ ਹਜ਼ਾਰ ਅਕਾਊਂਟ 'ਚ ਆ ਜਾਣੇ ਚਾਹੀਦੇ ਆ, ਠੀਕ ਹੈ। ਓਕੇ ਸਰ, ਹਾਂ ਹਾਂ, ਡਰ ਕੇ ਰਿਹਾ ਕਰੋ ਥੋੜਾ, ਅਸੀਂ ਵੈਲੀ ਬੰਦੇ, ਤੁਹਾਨੂੰ ਪਤਾ ਨਹੀਂ ਲੱਗਦਾ ਯਾਰ। ਠੀਕ ਹੈ, ਚੰਗਾ ਚਾਚਾ।
ਕੀ ਗੱਲ ਹੋ ਗਈ?
ਭੈਣ ਤੇਰਾ ਸਿਆਪੀ ਹੋ ਗਿਆ ਸੀ ਚਾਚਾ ਯਾਰ।
ਕੀ ਹੋ ਗਿਆ?
ਜੇ ਸਕੂਟਰੀ ਖੜਾਈ ਸੀ ਆਪਾਂ ਬਾਹਰ, ਉਹ ਤਾਂ ਕੋਈ ਲੈ ਗਿਆ ਚੱਕ ਕੇ ਯਾਰ ਚਾਚਾ।
ਹਾਂ, ਕੌਣ ਲਗਾ?
ਪਤਾ ਹੀ ਨਹੀਂ ਕੌਣ ਲੈ ਗਿਆ।
ਉਹਨੂੰ ਪੁੱਛਣਾ ਜਿਹੜਾ ਚੱਲ ਆਪਾਂ ਨੂੰ ਫੜਾ ਕੇ ਗਿਆ ਉਹ।
ਆਪਾਂ ਤਾਂ ਉਹਨਾਂ ਨੂੰ ਫੋਨ ਕਰਤਾ ਸੀਗਾ, ਮੈਂ ਕਿਹਾ ਵੀ ਬਈ ਲੈ ਜਾਓ।
ਉਹ ਸਾਲਾ ਮੈਂ ਦਵਾ ਉਹ ਨਾ ਲੈ ਗਿਆ।
ਹੁਣ ਇੱਕ ਤਾਂ ਗੱਲ ਸੁਣ, ਪਹਿਲਾਂ ਤਾਂ ਕੀ ਕਰਿਆ ਕਿੰਦੀ ਆਪਾਂ ਨੂੰ ਫੋਨ ਕਰਤਾ, ਕਹਿੰਦਾ ਵੀ ਆ ਜਾਓ, ਵੀ ਮੈਂ ਤਾਂ ਫਸਿਆ ਪਿਆਗਾ, ਲੁੱਚ ਬਣੇ ਉਹ ਵੀ ਖੇਡਦਾਗਾ।
ਹਾਂ। ਹੂੰ। ਹੂੰ। ਹਾਂ।
ਫਿਰ ਛੱਡ ਛੱਡ ਗਿਆ ਕਾਲੇ ਬਾਜ਼ਾਰ ਦੇ ਵਿਚਾਲੀ ਛੱਡ ਗਿਆ ਤੇ ਅਮ, ਸਕੂਟਰੀ ਮੈਂ ਆਪਾਂ ਫਿਰ ਪ- ਦੇਖ ਗਈ ਬਾਬਾ ਆਪਾਂ ਨੂੰ ਤੇ ਆਪ ਭੱਜ ਗਿਆ ਭੈਣ ਦੇ।
ਅੱਛਾ। ਹਾਂ।
ਤਾਂ ਮੈਂ ਫਿਰ ਉਹਨਾਂ ਨੂੰ ਫੋਨ ਕਰਤਾ ਸੀ ਉਹਦੀ, ਤੈਨੂੰ ਯਾਦ ਹੀ ਹੋਊਗਾ।
ਹੂੰ।
ਮੈਂ ਕਿਹਾ ਵੀ ਆ ਲੈ ਜਾਓ।
ਉਹ ਸਾਲਾ ਮੈਂ ਮੈਂ ਤੈਨੂੰ।
ਉਹ ਭੈਣ ਦੇ ਯਾਰਾਂ ਨੇ ਚੱਕੀ ਨਹੀਂ ਹੈਗੀ ਉਹ ਸਕੂਟਰੀ, ਸਕੂਟਰੀ ਚੱਕੀ ਨਹੀਂ ਹੈਗੀ ਤੇ ਉਹ ਕੋਈ ਹੋਰ ਹੀ ਲੈ ਗਿਆ ਚੱਕ ਕੇ।
ਅੱਛਾ। ਅੱਛਾ ਯਾਰ।
ਹਾਂ, ਮੈਨੂੰ ਤਾਂ ਐਂ ਲੱਗਦਾ ਚਾਚਾ ਪੁਲਿਸ ਵਾਲੇ ਤਾਂ ਨਹੀਂ ਲੈ ਗਏ, ਕਿ ਕਾਲੇ ਬਾਜ਼ਾਰ ਚ ਆਉਂਦੇ ਨਹੀਂ ਹੁੰਦੇ ਉਹ ਤਾਂ।
ਉਹ ਸਾਰੇ ਉਹ ਤਾਂ ਆਉਂਦੇ ਨਹੀਂ, ਆਉਂਦੇ ਨਹੀਂ, ਡਰਦੇ ਆ।
ਆਉਂਦੇ ਨਹੀਂ ਹੁੰਦੇ। ਫਿਰ ਉਹ ਹਾਂ ਉਹ ਕੋਈ ਲੈ ਗਿਆ ਸਕੂਟਰੀ ਤੇ ਭੈਣ ਦੇ ਰਾਮ ਫਿਰ ਮੈਂ ਆਪਣਾ ਰੋਬ ਦਿਖਾਤਾ। ਮੈਂ ਆਖਿਆ ਮੈਂ ਆਖਿਆ ਸਾਨੂੰ ਤਾਂ ਪੱਚੀ ਹਜ਼ਾਰ ਚਾਹੀਦੇ, ਸਾਡੇ ਸਕੂਟਰੀ ਕੋਈ ਮਰਜ਼ੀ ਲੈ ਗਿਆ ਹੋਵੇ ਯਾਰ ਹੈ।
ਬਸ ਠੀਕ ਆ, ਬਸ ਮੇਰੇ। ਹਾਂ ਹਾਂ, ਸਹੀ ਗੱਲ ਹੈ ਕਿ ਬਸ ਤੂੰ ਜੇ ਮੈਂ ਕਹਾਂ ਉਵੇਂ ਚੱਲਾਂਗਾ, ਚੱਕ ਦਿਆ ਕਰਾਂਗੇ ਫੱਟੇ ਆਪਾਂ।
ਬਸ। ਬਸ ਚਾਚਾ ਪੈਰੀ ਹੱਥ ਲਾਉਣਾ ਤੇਰੇ।
ਹਾਂ। ਹੂੰ।
ਕਿੱਥੇ ਗਿਆ ਪੈਰ ਤਾਂ ਦੀਂਦੇ ਨਹੀਂ ਤੇਰਾ।
ਪੈਰ ਭੈਣ ਦਾ ਜਰਾ ਠੀਕ ਹੈ।
ਉਹ ਚੱਲ ਠੀਕ ਹੈ, ਠੀਕ ਹੈ, ਓਕੇ ਸਰ, ਚੰਗਾ ਠੀਕ ਹੈ।
ਹੋਰ ਪਿੰਡ ਨੂੰ ਪੁੱਛ ਤਾਂ ਨਹੀਂ ਆਉਂਦੀ ਕਿਤੇ, ਟੱਕਰ ਦੀ ਤੇ ਨਹੀਂ ਰਾਹ ਤੇ।
ਚੱਲੀਏ ਫਿਰ ਆਪਾਂ ਪਿੰਡ ਨੂੰ। ਹਾਂ ਹਾਂ। ਪੁਲਿਸ ਨਹੀਂ ਆਉਂਦੀ, ਤੂੰ ਥੋੜਾ ਜਿਹਾ ਉੱਤੇ ਰੱਖਿਆ ਕਰਾ। ਚੱਲੀਏ ਫਿਰ, ਚੱਲ ਪਿੰਡ ਨੂੰ ਚੱਲਦੇ ਆ ਜਾ।
ਚੱਲ ਆਪਾਂ ਚੱਲਦੇ ਆਂ। ਉਹ ਚਾਬੀ ਤੂੰ ਮੋਟਰਸਾਈਕਲ ਤੂੰ ਕਰ, ਮੈਂ ਛੋਟਾ ਨਹੀਂ ਚੱਲਦਾ।
ਚੱਲ ਮੈਂ ਤੋਰਦਾ।